ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਹਸਪਤਾਲਾਂ ਦਾ ਦੌਰਾ ਕੀਤਾ ਗਿਆ ਹੈ। ਦੱਸਦੇ ਕਿ ਅੱਜ ਉਹ ਮੋਹਾਲੀ, ਰਾਜਪੁਰਾ ਤੇ ਪਟਿਆਲਾ ਸਣੇ ਕਈ ਹਸਪਤਾਲਾਂ ਦਾ ਵੀ ਦੌਰਾ ਕਰਨਗੇ। ਕਿਸਾਨੀ ਅੰਦੋਲਨ ਦੇ ਵਿੱਚ ਜ਼ਖਮੀ ਹੋਏ ਕਿਸਾਨਾਂ ਦੇ ਨਾਲ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਮੁਲਾਕਾਤ ਵੀ ਕੀਤੀ ਜਾਣੀ ਹੈ। ਦੱਸਦੇ ਕਿ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦਾ ਵੀ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਨਿਰੀਖਣ ਕੀਤਾ ਜਾਵੇਗਾ। ਦੱਸਦੇ ਕਿ ਕੱਲ੍ਹ ਤੋਂ ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ। ਆਪਣੀਆਂ ਮੰਗਾਂ ਦੇ ਚਲਦੇ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਦਿੱਲੀ ਦੇ ਬਰੂਹਾਂ ਮੱਲਣ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਚਲਦੇ ਕੱਲ੍ਹ ਕਈ ਕਿਸਾਨ ਇਸ ਅੰਦੋਲਨ ਦੇ ਚਲਦੇ ਜ਼ਖਮੀ ਵੀ ਹੋਏ ਸਨ, ਜਿਨ੍ਹਾਂ ਨੂੰ ਨਾਲ ਦੇ ਲੱਗਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਸੇ ਦੇ ਚਲਦੇ ਹੁਣ ਡਾਕਟਰ ਬਲਬੀਰ ਸਿੰਘ, ਜੋ ਕਿ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਦੇ ਵੱਲੋਂ ਹਸਪਤਾਲਾਂ ਦਾ ਦੌਰਾ ਕੀਤਾ ਗਿਆ ਅਤੇ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਕਿਸਾਨਾਂ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਵੀ ਕੀਤੀ ਜਾਵੇਗੀ। ਇਸੇ ਲੜੀ ਤਹਿਤ ਬੀਤੇ ਦਿਨ CM Bhagwant maan ਦੇ ਵੱਲੋਂ ਵੀ ਪੰਜਾਬ ਦੀ ਸਰਹੱਦ ਦੇ ਨਾਲ ਲੱਗਦੇ ਹਸਪਤਾਲਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਸੀ ਅਤੇ ਸਰਹੱਦਾਂ ਤੇ ਐਂਬੂਲੈਂਸ ਤੈਨਾਤ ਕੀਤੀ ਗਈ ਸੀ। ਦੱਸਦੇ ਕਿ ਸੰਗਰੂਰ, ਪਟਿਆਲਾ, ਡੇਰਾਬੱਸੀ ਅਤੇ ਮਾਨਸਾ ਤੇ ਬਠਿੰਡਾ ਦੇ ਹਸਪਤਾਲਾਂ ਨੂੰ ਅਲਰਟ ਤੇ ਰੱਖਿਆ ਗਿਆ ਸੀ। cm maan ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਹਸਪਤਾਲਾਂ ਦੇ ਵਿੱਚ ਚੌਵੀ ਘੰਟੇ ਡਾਕਟਰ ਅਤੇ ਸਟਾਫ ਮੌਜੂਦ ਰਹੇਗਾ। ਜੋ ਵੀ ਕਿਸਾਨੀ ਅੰਦੋਲਨ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਦਾ ਪ੍ਰੋਪਰ ਇਲਾਜ ਕਰਵਾਇਆ ਜਾਵੇਗਾ, ਉਹਨਾਂ ਦਾ ਉਹਨਾਂ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸੇ ਲੜੀ ਤਹਿਤ ਹੁਣ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਵੀ ਹਸਪਤਾਲਾਂ ਦਾ ਦੌਰਾ ਕੀਤਾ ਗਿਆ ਹੈ ਅਤੇ ਹੁਣ ਉਹ ਅੱਜ ਮੋਹਾਲੀ, ਰਾਜਪੁਰਾ ਅਤੇ ਪਟਿਆਲਾ ਸਣੇ ਕਈ ਹਸਪਤਾਲਾਂ ਦਾ ਵੀ ਦੌਰਾ ਕਰਨਗੇ ਅਤੇ ਇਸੇ ਦੌਰਾਨ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਜ਼ਖਮੀ ਹੋਏ ਨੇ ਕਿਸਾਨ, ਉਹਨਾਂ ਦੇ ਨਾਲ ਵੀ ਮੁਲਾਕਾਤ ਕਰਨਗੇ।
ਬੇਸਿਕਲੀ ਜਿਹੜਾ ਸਾਡਾ ਹਸਪੀਟਲ ਹੈ, ਮੈਡੀਕਲ ਕਾਲਜ ਹੈ, ਇਹਦੀ ਬਾਕੀ ਸਰਵਿਸ ਠੀਕ ਚੱਲ ਰਹੀ ਹੈ। ਇਹਦੇ ਵਿੱਚ ਐਮਰਜੈਂਸੀ ਸਰਵਿਸ ਬਿਹਤਰ ਕਰਨ ਦੀ ਲੋੜ ਹੈ, ਜਿਵੇਂ ਉਹਦੇ ਚਾਹੇ ਅਡਲਟ ਐਮਰਜੈਂਸੀ ਹੋਵੇ ਜਾਂ ਜਿਹੜੇ ਬੱਚਿਆਂ ਵਾਸਤੇ, ਜਿਹਨੂੰ ਅਸੀਂ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਕਹਿੰਦੇ ਹਾਂ, ਨਿੱਕੂ ਹੋਵੇ, ਉਹਦੇ ਵਾਸਤੇ। ਸੋ ਜਿਹੜੇ ਛੋਟੇ ਮੋਟੇ ਗੈਪ ਹੈਗੇ ਆ, ਉਹਦਾ ਸਾਰਾ ਅਸੀਂ ਐਨਾਲਿਸਿਸ ਕਰਾਂਗੇ। ਹੁਣ ਬੈਠ ਕੇ ਅਸੀਂ ਆਪਸ ਵਿੱਚ ਡਿਸਕਸ ਕਰਾਂਗੇ ਔਰ ਉਹਨੂੰ ਸਾਰਿਆਂ ਨੂੰ ਇੱਥੇ ਐਮਰਜੈਂਸੀ ਸ਼ੁਰੂ ਕਰਾਂਗੇ, ਕਿਉਂਕਿ ਬਹੁਤ ਸਾਰੇ ਜਦੋਂ ਪੇਸ਼ੈਂਟਸ ਆਉਂਦੇ ਆ, ਉਹਨਾਂ ਨੂੰ ਕੋਈ ਵੈਂਟੀਲੇਟਰ ਸਪੋਰਟ ਦੀ ਲੋੜ ਹੁੰਦੀ ਆ। ਉਹ ਪੀਜੀਆਈ ਵੀ ਫੁੱਲ ਹੁੰਦਾ, ਉੱਥੇ ਬੈੱਡ ਨਹੀਂ ਮਿਲਦੇ, ਪੇਸ਼ੈਂਟ ਨੂੰ ਦਿੱਕਤ ਆਉਂਦੀ ਆ। ਸੋ ਇੱਥੇ ਪੂਰਾ ਫੁੱਲ ਫਲੈਜ ਜਿਹੜਾ ਹੈਗਾ ਅਸੀਂ ਉਹ intensive care unit and neonatal intensive care unit ਸ਼ੁਰੂ ਕਰਤਾ ਹੈ।
ਸਰ, ਇਹਦੇ ਨਾਲ ਨਾਲ ਕੁਝ ਐਮਰਜੈਂਸੀ ਵੀ ਅਪਡੇਟ ਵਗੈਰਾ ਕੁਝ ਕਰਨ ਵਾਸਤੇ ਵੀ ਜਿਹੜਾ ਹੈਗਾ ਤੁਸੀਂ ਜਾਇਜ਼ਾ ਲਿਆ?
ਉਹ ਸਾਰੀਆਂ ਐਮਰਜੈਂਸੀ ਸਰਵਿਸਿਜ਼ ਮੈਂ ਕਰ ਰਿਹਾ ਜੀ। ਮੈਂ ਕੱਲ੍ਹ ਤੋਂ ਹੀ ਲੱਗਿਆ ਹੋਇਆ। ਜਦੋਂ ਮੈਨੂੰ ਲੱਗਾ ਸੀਗਾ ਵੀ ਜਿਹੜਾ ਇਨਐਵੀਟੇਬਲ ਹੈ, ਜਿਹੜਾ ਫਾਰਮਰਸ ਦਾ ਪ੍ਰੋਟੈਸਟ ਹੈਗਾ, ਇਨ ਲਿਊ ਆਫ that, ਔਰ ਜਿਹੜਾ ਮੇਰਾ ਉਹ ਖਦਸ਼ਾ ਸੀਗਾ, ਮੇਰਾ ਕੁਝ ਐਕਸਪੀਰੀਅੰਸ ਵੀ ਸੀ ਪਹਿਲਾਂ, ਉਹ ਬਿਲਕੁਲ ਉਸ ਤਰ੍ਹਾਂ ਹੀ ਹੋਇਆ। ਉਹਦੇ 'ਚ ਜੋ ਸਰਕਾਰ ਨੂੰ ਕਰਨਾ ਚਾਹੀਦਾ, ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਨੈਗੋਸ਼ੀਏਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਹੁਣ ਜੋ ਉਹ ਪੀਸਫੁਲ ਮਾਰਚ ਕਰਕੇ ਆ ਰਹੇ ਆ ਤੇ ਅੱਗੇ ਪੁਲਿਸ ਉਹਨਾਂ ਨੂੰ ਰੋਕ ਰਹੀ ਆ ਤੇ ਕਈ ਵਾਰੀ ਕਲੈਸ਼ ਹੋ ਜਾਂਦਾ। ਔਰ ਉਹ ਗੱਲ ਹੋਈ ਵੀ ਕੱਲ੍ਹ, ਜਿਹੜੇ ਸਾਡੇ ਤਕਰੀਬਨ ਜਿਹੜੇ ਸੀਗੇ ਉਹ ਢਾਈ ਦਰਜਨ ਦੇ ਕਰੀਬ ਜਿਹੜੇ ਸੀਗੇ, ਉਹ ਸਾਡੇ ਰਾਜਪੁਰਾ ਦੇ ਵਿੱਚ ਜਿਹੜਾ ਮੈਕਸਿਮਮ ਜਿਹੜਾ ਸੀਗਾ ਸ਼ੰਭੂ ਬਾਰਡਰ ਐਕਟਿਵ ਸੀਗਾ ਕੱਲ੍ਹ।
ਤੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅਟੈਂਡ ਵੀ ਕੀਤਾ। ਉਹਦੇ 'ਚ ਹੈਡ ਇੰਜਰੀ ਵੀ ਸੀ, ਸੀਰੀਅਸ ਪੇਸ਼ੈਂਟ ਵੀ ਸੀ, ਇੱਕ ਦੇ ਫ੍ਰੈਕਚਰ ਹੋਇਆ, ਤਿੰਨ ਪੇਸ਼ੈਂਟ ਰਜਿੰਦਰਾ ਹਸਪਤਾਲ 'ਚ ਦਾਖਲ ਹੋਏ ਉੱਥੋਂ ਤੇ ਬਾਕੀਆਂ ਨੂੰ ਡਿਸਚਾਰਜ ਕੀਤਾ ਗਿਆ ਹੈਗਾ।
ਬਿਲਕੁਲ
ਇੱਕ ਦਾ ਪੇਸ਼ੈਂਟ ਜਿਹੜਾ ਹੈਗਾ ਉਹ ਬਨੂੜ ਤੋਂ ਜਿਹੜਾ ਹੈਗਾ ਉਹ ਬੱਤੀ ਚ ਵੀ ਭੇਜਿਆ ਗਿਆ। ਸੋ ਮੈਂ ਸਾਰੇ ਟਰੈਕ ਕਰ ਰਿਹਾ ਜੀ, ਜਿੰਨਾ ਵੀ ਉਹ ਹੈਗੇ ਆਪਣੇ, ਚਾਹੇ ਉਹ ਮੋਹਾਲੀ ਤੋਂ ਸ਼ੁਰੂ ਕਰਕੇ ਮੋਹਾਲੀ, ਪਟਿਆਲਾ, ਸੰਗਰੂਰ, ਬਰਨਾਲਾ, ਬਠਿੰਡਾ, ਮੁਕਤਸਰ ਸਾਹਿਬ ਤੇ ਮਾਨਸਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਮੋਨੀਟਰਿੰਗ ਕਰ ਰਿਹਾ ਹੈਗਾ। ਸਾਡਾ ਰੈਗੂਲਰ ਗਰੁੱਪ ਬਣਿਆ ਹੋਇਆ, ਰੈਗੂਲਰ ਸਾਡੀਆਂ ਟਾਕਸ ਵੀ ਹੋ ਰਹੀਆਂ ਆਪਸ ਦੇ ਵਿੱਚ, ਕਾਨਫਰੰਸ ਕਾਲਸ ਵੀ ਹੋ ਰਹੀਆਂ ਔਰ ਅਸੀਂ ਐਮਰਜੈਂਸੀ ਜਿਹੜਾ ਹੈਗਾ ਸਾਰਾ ਉਹ ਬੰਦੋਬਸਤ ਕੀਤਾ ਹੋਇਆ, ਉਹਦੇ 'ਚ ਐਂਬੂਲੈਂਸਸ ਵੀ ਲੱਗੀਆਂ ਹੋਈਆਂ ਸਾਡੀਆਂ।
ਜੀ ਡਾਕਟਰ ਸਾਹਿਬ, ਕਿਉਂਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਖਨੌਰੀ ਬਾਰਡਰ ਤੇ ਹੋ ਗਏ, ਸ਼ੰਭੂ ਬਾਰਡਰ ਹੋ ਗਏ, ਇਸ ਨੂੰ ਲੈ ਕੇ ਜਿੱਦਾਂ ਤੁਸੀਂ ਦੱਸਿਆ ਕਿ ਰਾਜਪੁਰਾ ਦੇ ਨਾਲ ਨਾਲ ਹੋਰ ਸਾਰੇ ਅਲਰਟ ਤੇ ਤੁਸੀਂ ਕੀਤੇ ਹੋਏ ਨੇ, ਕਿਸ ਤਰ੍ਹਾਂ ਦੀ ਹਦਾਇਤਾਂ ਤੁਸੀਂ ਦਿੱਤੀ ਹੋਈ?
ਜੀ ਹਾਂ, ਮੈਂ ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਜੀ, ਇੱਕ ਤਾਂ ਐਂਬੂਲੈਂਸ ਉੱਥੇ ਅਵੇਲੇਬਲ ਹੋਣੀ ਚਾਹੀਦੀ ਆ ਔਰ ਕੱਲ੍ਹ ਸਾਡੇ ਕੋਲੇ ਪੱਤਰਕਾਰ ਵੀ ਆਏ, ਅੱਜ ਤੱਕ ਦੇ ਪੱਤਰਕਾਰ ਵੀ, ਅਸੀਂ ਉਹਨਾਂ ਨੂੰ ਵੀ ਮੈਡੀਕਲ ਏਡ ਦੀ ਲੋੜ ਪਈ ਆ। ਬਾਕੀ ਜ਼ਿਆਦਾ ਫਾਰਮਰਸ ਆਏ ਆ, ਸਾਡੀ ਸਾਈਡ ਤੇ ਕੋਈ ਪੁਲਿਸ ਵਾਲਾ ਨਹੀਂ ਇੰਜਰਡ ਸੀਗਾ, ਕਿਉਂਕਿ ਪੰਜਾਬ ਦੇ ਵਿੱਚੋਂ ਜਿਹੜੇ ਬੇਸਿਕਲੀ ਜਿਹੜੇ ਹੋਣ ਵਾਲੇ ਜਿਹੜੇ ਗਰੁੱਪ ਹੈਗੇ ਆ ਫਾਰਮਰਸ ਦੇ, ਅੰਮ੍ਰਿਤਸਰ ਤੋਂ ਚੱਲੇ ਆ।
ਓਕੇ, ਬਿਲਕੁਲ
ਸੋ ਪੰਜਾਬ ਦੇ ਵਿੱਚ ਜਿਹੜਾ ਢਾਈ ਪੌਣੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਸੀ, ਉਹਦੇ 'ਚ ਕੋਈ ਕਿਤੇ ਦਿੱਕਤ ਨਹੀਂ। ਉਹ ਦਿੱਲੀ ਜਾ ਰਹੇ ਸੀਗੇ, ਹਰਿਆਣਾ ਗੌਰਮੈਂਟ ਨੇ ਅੱਗੇ ਅਬਸਟਰਕਸ਼ਨ ਲਾਈ ਆ, ਸੋ ਉੱਥੇ ਉਹਨਾਂ ਦਾ ਜਿਹੜਾ ਹੈਗਾ ਕੱਲ੍ਹ ਦਾ ਚੱਲ ਰਿਹਾ ਹੈਗਾ ਜੋ ਵੀ, ਮਤਲਬ ਅਨਫੋਰਚੂਨੇਟਲੀ ਉਹ ਨਹੀਂ ਹੋਣਾ ਚਾਹੀਦਾ।
ਠੀਕ ਹੈ,
ਮਤਲਬ ਜੇ ਪੀਸਫੁਲ ਮਾਰਚ ਹੈ, ਪੀਸਫੁਲ ਪ੍ਰੋਟੈਸਟ ਜੇ ਉਹਨਾਂ ਨੂੰ ਕਰਨ ਦਿੰਦੇ ਤਾਂ ਸ਼ਾਇਦ ਨੌਬਤ ਨਹੀਂ ਆਉਂਦੀ।
ਬਿਲਕੁਲ। ਸਰ, ਤੁਸੀਂ ਰਾਜਪੁਰਾ ਵੀ ਜਾਣਾ ਹੁਣ ਦੇਖਣ ਵਾਸਤੇ ਉੱਥੇ?
ਮੈਂ ਹੁਣ ਜਾ ਰਿਹਾ ਜੀ, ਇਸ ਤੋਂ ਬਾਅਦ ਮੈਂ ਬਨੂੜ ਵੀ ਜਾਊਂਗਾ, ਰਾਜਪੁਰਾ ਵੀ ਜਾਊਂਗਾ, ਪਟਿਆਲੇ ਵੀ, ਮਰੀਜ਼ਾਂ ਜਿਹੜੇ ਇੰਜਰਡ ਆ ਉਹਨਾਂ ਨੂੰ ਮਿਲਾਂਗਾ।
ਠੀਕ ਹੈ,
ਉਸ ਤੋਂ ਬਾਅਦ ਮੈਂ ਕੱਲ੍ਹ ਨੂੰ ਜਿਹੜਾ ਹੈਗਾ ਉਹ ਸੰਗਰੂਰ, ਬਰਨਾਲਾ, ਮੁਕਤਸਰ ਸਾਹਿਬ, ਬਠਿੰਡਾ, ਜਿੰਨੇ ਵੀ ਆਪਣੇ ਲੰਬੀ ਜਾਂ ਜਿਹੜੇ ਆਪਣੇ ਜਿੰਨੇ ਵੀ ਆਪਣੇ ਹਸਪੀਟਲ ਹੈਗੇ ਸਾਰੇ ਮੈਂ ਵਿਜ਼ਿਟ ਕਰਾਂਗਾ। ਉੱਥੇ ਸਾਰੀਆਂ ਅਸੀਂ ਮੈਡੀਸਿਨਸ, ਦਵਾਈਆਂ, ਡਾਕਟਰ ਸਟਾਫ, ਉਹ ਸਾਰੀਆਂ ਡਿਊਟੀਆਂ ਅਸੀਂ ਲਗਾ ਦਿੱਤੀਆਂ ਹੋਈਆਂ, ਜੋ ਸਾਡਾ ਫਰਜ਼ ਹੈ ਕਿ ਮੈਡੀਕਲ ਏਡ ਜਿਹੜੀ ਆ ਉਹ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਚਾਹੇ ਕੋਈ ਪੁਲਿਸ ਵਾਲਾ ਹੋਵੇ, ਪੱਤਰਕਾਰ ਹੋਵੇ ਜਾਂ ਕੋਈ ਫਾਰਮਰ ਜਾਂ ਕੋਈ ਹੋਰ ਕੋਈ ਬਾਈਸਟੈਂਡਰ ਹੋਵੇ, ਜਿਹੜਾ ਵੀ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਮੈਡੀਕਲ ਏਡ ਦੇਣਾ ਸਾਡਾ ਕੰਮ ਹੈ, ਉਹ ਅਸੀਂ ਕਰਾਂਗੇ।
ਠੀਕ ਹੈ।